ਟਰਾਲਾ ਫਸਿਆ ਹੋਇਆ ਖਾਈ ਪਿੰਡ ਦੇ ਵਿੱਚ, ਇਹ ਕਿੱਥੋਂ ਆ ਰਿਹਾ ਸੀ? ਤੁਸੀਂ ਕੌਣ ਹੋ? ਟਰਾਲੇ ਦੇ ਡਰਾਈਵਰ ਹੋ ਕਿ ਮਾਲਕ ਹੋ? ਕਿਹੜੀ ਕੰਪਨੀ ਦਾ ਦੱਸਿਓ।
ਅਸੀਂ ਡਰਾਈਵਰ ਆ ਜੀ, ਰਾਮਪੁਰਾ ਫੂਲ ਤੋਂ ਬਾਘਾ ਪੁਰਾਣਾ ਜਾ ਰਹੇ ਸੀ।
ਇਹਦੇ ਵਿੱਚ ਕੀ ਭਰਿਆ ਹੋਇਆ?
ਇਹਦੇ ਵਿੱਚ ਥਰਮਲ ਦੀ ਸਵਾਹ ਜੀ।
ਅੱਛਾ, ਇਹ ਰਸਤਾ ਦੇਖੋ ਵੀ ਕਿੰਨਾ ਅ, ਭੀੜਾ ਸੀ ਤੇ ਪੁਲੀ ਨਵੀਂ ਬਣ ਰਹੀ ਸੀ, ਤੇ ਰਾਤ ਨੂੰ ਕਿਹੜੇ ਟਾਈਮ ਸੀ ਇਹ ਜਦੋਂ ਟਰਾਲਾ ਡਿੱਗਿਆ ਹੈਗਾ?
ਇਹ ਗਿਆਰਾਂ ਵਜੇ ਵੈਸੇ ਰਸਤਾ ਬੰਦ ਨਹੀਂ ਸੀ, ਖੁੱਲ੍ਹਾ ਸੀ ਰਸਤਾ ਉਸ ਟਾਈਮ ਤੇ ਜਦੋਂ ਅਸੀਂ ਗੱਡੀ ਵਾੜੀ ਇੱਧਰ ਹੀ।
ਅੱਛਾ, ਠੀਕ।
ਕੋਈ ਬੰਦ ਨਹੀਂ ਸੀਗਾ।
ਠੀਕ। ਮੈਂ ਖੜਾ ਖਾਈ ਪਿੰਡ ਦੇ ਵਿੱਚ, ਜਿਹੜਾ ਇਹ ਨਵਾਂ ਰੋਡ ਬਣ ਰਿਹਾ ਖਾਈ ਪਿੰਡ ਦੇ ਵਿੱਚ, ਰਸਤਾ ਸਾਰਾ ਬਲੌਕ ਹੋਇਆ ਤੇ ਪਿੱਛੇ ਤੁਸੀਂ ਦੇਖ ਰਹੇ ਹੋ, ਮੇਰੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ, ਇੱਕ ਬਹੁਤ ਹੈਵੀ ਡਿਊਟੀ ਜਿਹੜਾ ਟਰਾਲਾ ਉਹ ਰਾਤ ਗਿਆਰਾਂ ਵਜੇ ਇਹਦੇ ਵਿੱਚ ਫਸਿਆ। ਇਧਰਲੇ ਪਾਸੇ ਜਿਹੜੇ ਘਰ ਹੈ, ਇਹਨਾਂ ਨੂੰ ਇਹ ਰਸਤਾ ਬਣਾਇਆ ਸੀ, ਟੈਂਪਰੇਰੀ ਰਸਤਾ ਸੜਕ ਵਾਲਿਆਂ ਨੇ ਬਣਾਇਆ ਸੀ ਟੈਂਪਰੇਰੀ। ਇਹ ਹੈਵੀ ਡਿਊਟੀ ਵਾਸਤੇ ਨਹੀਂ ਛੱਡਿਆ ਹੋਇਆ ਸੀ, ਜਿਹੜੇ ਘਰ ਜਾਣ ਵਾਲੇ ਹੈਗੇ, ਲੋਕ ਜਾਣ ਵਾਲੇ ਆ ਘਰਾਂ ਨੂੰ, ਉਹਨਾਂ ਵਾਸਤੇ ਇਹ ਰਸਤਾ ਬਣਾਇਆ ਸੀ। ਪਰ ਰਾਤ ਗਿਆਰਾਂ ਵਜੇ ਇਹ ਟਰਾਲਾ ਜਿਹੜਾ ਫਸਿਆ। ਇਹ ਨਵੀਂ ਬਣੀ ਜਿਹੜੀ ਪੁਲੀ ਆ, ਹਜੇ ਉਸਾਰੀ ਅਧੀਨ ਆ ਇਹ ਕੰਮ ਆ ਜਿਹੜਾ, ਇਹ ਸਾਰਾ ਜਿਹੜਾ ਸਿਸਟਮ ਹੈਗਾ ਇੱਥੇ ਬੰਦ ਹੋਇਆ। ਮੇਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੇ ਸੜਕ ਮਹਿਕਮੇ ਦੇ ਅਧਿਕਾਰੀਆਂ ਨੂੰ ਇਹ ਜਾਣਕਾਰੀ ਦੇਣ ਦਾ ਫਰਜ਼ ਬਣਦਾ ਸੀ ਵੀ ਇਸ ਨੂੰ ਜਲਦੀ ਤੋਂ ਜਲਦੀ ਚੁਕਵਾ ਕੇ ਜਿਹੜਾ ਰਸਤਾ ਇਹਨੂੰ ਖਾਲੀ ਕਰਵਾਇਆ ਜਾਵੇ ਤੇ ਐਰੋ ਵਗੈਰਾ ਜਿਹੜੇ ਸਹੀ ਤਰੀਕੇ ਦੇ ਨਾਲ ਉਹ ਲਾਏ ਜਾਣ, ਤਾਂ ਕਿ ਜਿਹੜੇ ਆਮ ਰਸਤੇ ਵਾਲੇ ਲੋਕ ਹੈ ਉਹਨਾਂ ਨੂੰ ਤੰਗੀਆਂ ਪਰੇਸ਼ਾਨੀਆਂ ਨਾ ਆਉਣ।
ਹੈਲੋ, ਹੈਲੋ, ਹਾਂਜੀ।
ਬਹੁਤ ਬਹੁਤ ਧੰਨਵਾਦ।